ਅਸੀਂ ਵੈਸ਼ਨੋ ਦੇਵੀ ਜਾਗਰਣ ਮੰਡਲ ਦੇ ਨਾਂ ਤੇ ਇੱਕ ਕਮੇਟੀ ਬਣਾਈ ਹੈ, ਜੋ ਕਿ ਹਰ ਸਾਲ ਜਾਗਰਣ ਕਰਾਏਗੀ। ਇਸ ਜਾਗਰਣ ਦਾ ਮਤਲਬ ਇਹੀ ਰਹੇਗਾ ਕਿ ਸਾਰੇ ਜਣਿਆਂ ਨੂੰ ਇਕੱਠਾ ਕਰਕੇ ਰਹਿਣਾ, ਇੱਕ ਗਲੀ ਨੂੰ ਇੱਕ ਫੈਮਿਲੀ ਵਰਗਾ ਇਕੱਠਾ ਕਰਕੇ ਰੱਖਣਾ। ਸਾਡੀ ਇਹ ਗਲੀ ਨਹੀਂ ਹੈਗੀ, ਸਾਡੀ ਇੱਕ ਫੈਮਿਲੀ ਹੈਗੀ ਹੈ।
ਸ਼੍ਰੀ ਵੈਸ਼ਣੋ ਦੇਵੀ ਜਾਗਰਣ ਮੰਡਲ ਵੱਲੋਂ 10 ਨੰਬਰ ਗਲੀ ਦਸ਼ਮੇਸ਼ ਨਗਰ ਵਿਖੇ ਵਿਸ਼ਾਲ ਜਾਗਰਣ ਕਰਵਾਇਆ ਗਿਆ, ਜਿੱਥੇ ਭਗਤਾਂ ਤੇ ਮਾਤਾ ਰਾਣੀ ਦਾ ਰੰਗ ਚੜ੍ਹਿਆ ਅਤੇ ਸੰਗਤਾਂ ਨੇ ਬੜੀ ਖੁਸ਼ੀ ਨਾਲ ਇਸ ਜਾਗਰਣ ਵਿੱਚ ਹਿੱਸਾ ਲਿਆ। ਇਸ ਮੌਕੇ ਜਿੱਥੇ ਪ੍ਰਧਾਨ ਕੈਪਟਨ ਸਿੰਘ ਟੈਂਟ ਹਾਊਸ ਵਾਲੇ, ਉਪ ਪ੍ਰਧਾਨ ਬੱਬੂ, ਖਜ਼ਾਨਚੀ ਵਿਪਨ ਕੁਮਾਰ, ਮੰਡਲ ਪ੍ਰਧਾਨ ਰਾਜਕੁਮਾਰ ਅਤੇ ਸਲਾਹਕਾਰ ਕੈਪਟਨ ਸਿੱਧੂ ਕਿਸ਼ਤਾਂ ਵਾਲੇ ਨੇ ਅਹਿਮ ਯੋਗਦਾਨ ਪਾਉਂਦੇ ਹੋਏ ਬਾਕੀ ਮੈਂਬਰਾਂ ਦੀ ਅਗਵਾਈ ਵਿੱਚ, ਜਿਵੇਂ ਕਿ ਕਲਿਆਣ ਚੌਹਾਨ, ਪਾਰਸ ਚੌਹਾਨ, ਰਾਮ, ਸ਼ਾਮ, ਦਾਨਿਸ਼, ਰਕੇਸ਼, ਸੋਨੂ ਸ਼ਰਮਾ ਅਤੇ ਵਿਜੇ ਕੁਮਾਰ ਜੀ ਦੇ ਸਹਿਯੋਗ ਨਾਲ ਮਹਾਮਾਈ ਦਾ ਜਾਗਰਣ ਧੂਮ-ਧਾਮ ਨਾਲ ਮਨਾਇਆ। ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਹਰ ਸਾਲ ਇਸ ਤਰ੍ਹਾਂ ਹੀ ਮਹਾਮਾਈ ਦਾ ਜਾਗਰਣ ਮਨਾਉਂਦੇ ਰਹਾਂਗੇ ਤੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਚੱਲਾਂਗੇ।
ਜੀ, ਆਪਣਾ ਨਾਮ ਦੱਸ ਕੇ, ਅਹੁਦਾ ਦੱਸ ਕੇ ਅੱਜ ਦੇ ਜਾਗਰਣ ਬਾਰੇ ਜਾਣਕਾਰੀ ਦਿਓ।
ਜਾਗਰਣ ਭਰਾਵਾਂ ਦੇ ਸਹਿਯੋਗ ਨਾਲ ਅਸੀਂ ਇਹ 7 ਸਾਲਾਂ ਬਾਅਦ ਕਰਾਉਣ ਲੱਗੇ ਫੇਰ ਜਾਗਰਣ 10 ਨੰਬਰ ਗਲੀ ਦਸ਼ਮੇਸ਼ ਨਗਰ 'ਚ। ਬੜਾ ਪਿਆਰ ਮਿਲਿਆ, ਇੱਕ ਵਾਰੀ ਆਵਾਜ਼ ਦਿੱਤੀ, ਸਾਰੇ ਭਰਾ ਨਾਲ ਖਲੋਤੇ ਆਣ ਕੇ ਆਪਣੇ। ਬੜਾ ਹੀ ਖੁਸ਼ੀ ਹੈ ਦਿਲੋਂ ਵੀ ਭਰਾ ਆਪਣੇ ਹਮੇਸ਼ਾ ਨਾਲ ਰਹਿਣ, ਵੀ ਜਾਗਰਣ ਹੁੰਦਾ ਰਵੇ ਅੱਗੋਂ।
ਸਾਡੀ ਏਕਤਾ ਬਣੀ
ਸਾਡੀ ਏਕਤਾ ਬਣੀ ਰਵੇ।
ਠੀਕ ਹੈ।
ਆ ਜਿਹੜਾ ਗਲੀ 'ਚ ਜਾਗਰਣ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲੈ, ਇੰਨੀ ਖੁਸ਼ੀ ਹੋਈ ਸਾਨੂੰ, ਇੰਨੀ ਖੁਸ਼ੀ ਹੋਈ ਦਿਲੋਂ ਕਿ ਅਸੀਂ ਬਤਾ ਨਹੀਂ ਸਕਦੇ ਕਿੰਨੀ ਸਾਨੂੰ ਖੁਸ਼ੀ ਹੋਈ ਜੀ।
ਤੁਹਾਡੀ ਗਲੀ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈਗਾ ਜਾਗਰਣ ਦੇ ਵਿੱਚ?
ਬਹੁਤ ਵਧੀਆ ਮਾਹੌਲ ਹੈਗਾ, ਸਾਰੇ ਖੁਸ਼ ਹੈਗੇ ਜੀ ਔਰ ਸਾਰੇ ਉਸ ਬਹੁਤ ਹੀ ਚਾਅ ਨਾਲ ਜਾਗਰਣ ਸੁਣਿਆ ਸਭ ਨੇ।
ਤੁਸੀਂ ਗਲੀ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਉਹਨਾਂ ਦਾ।
ਤੁਹਾਡਾ ਨਾਮ ਕੀ ਹੈ?
ਸ਼ੈਲੀ।
ਤੁਹਾਡੇ ਹਸਬੰਡ ਨੇ ਅੱਜ ਇੰਨਾ ਵੱਡਾ ਸਾਰੀ ਗਲੀ ਨੂੰ ਇਕੱਠਾ ਕਰਕੇ ਜਾਗਰਣ ਕਰਾਇਆ ਹੈ, ਜਾਗਰਣ ਦਾ ਇੰਨਾ ਵੱਡਾ ਹਿੱਸਾ ਬਣਿਆ, ਕੀ ਮਹਿਸੂਸ ਕਰ ਰਹੇ ਹੋ ਤੁਸੀਂ?
ਬਹੁਤ ਵਧੀਆ ਮਹਿਸੂਸ ਕਰਦੀ ਹਾਂ। ਉਹਨਾਂ ਨੇ ਇਕਜੁੱਟ ਹੋ ਕੇ ਚਲਾਇਆ ਸਾਰਿਆਂ ਨੂੰ, ਬਹੁਤ ਵਧੀਆ ਲੱਗਿਆ। ਮੈਂ ਕਹਿੰਦੀ ਹਾਂ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਚੱਲਣ।
ਸ਼੍ਰੀ ਵੈਸ਼ਨੋ ਦੇਵੀ ਜਾਗਰਣ ਮੰਡਲ ਦੀ ਓਰ ਤੋਂ ਹੋ ਰਿਹਾ ਹੈ ਤੇ ਦਸ਼ਮੇਸ਼ ਨਗਰ 10 ਨੰਬਰ ਗਲੀ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਹੈ। ਬੜੀ ਧੂਮਧਾਮ ਨਾਲ ਸੰਗਤ ਨੇ ਬੜੀ ਖੁਸ਼ੀ ਨਾਲ ਜਾਗਰਣ ਕੀਤਾ ਤੇ ਬੜੀ ਪ੍ਰਸੰਨਤਾ ਨਾਲ ਸਾਰੀ ਸੰਗਤ ਝੂਮ ਰਹੀ ਹੈ ਤੇ ਖੁਸ਼ੀ ਨਾਲ ਆਪਣੇ ਸਾਰਾ ਜਾਗਰਣ ਕਰਦੇ ਪਏ ਹੈ ਤੇ ਬੜਾ ਹੀ ਮਨ ਖੁਸ਼ ਹੈ ਸਾਰੀ ਸੰਗਤ ਦਾ ਤੇ ਸਾਰੀ ਸੰਗਤ ਬੈਠੀ ਹੋਈ ਹੈ।
ਠੀਕ ਹੈ।
ਮੇਰਾ ਨਾਮ ਰਾਜ ਕੁਮਾਰ ਹੈ। ਅਸੀਂ ਵੈਸ਼ਣੋ ਦੇਵੀ ਜਾਗਰਣ ਮੰਡਲ ਦੇ ਨਾਂ ਤੇ ਇੱਕ ਕਮੇਟੀ ਬਣਾਈ ਹੈ, ਜੋ ਕਿ ਹਰ ਸਾਲ ਜਾਗਰਣ ਕਰਾਏਗੀ। ਇਸ ਜਾਗਰਣ ਦਾ ਮਤਲਬ ਇਹੀ ਰਹੇਗਾ ਕਿ ਸਾਰੇ ਜਣਿਆਂ ਨੂੰ ਇਕੱਠਾ ਕਰਕੇ ਰਹਿਣਾ, ਇੱਕ ਗਲੀ ਨੂੰ ਇੱਕ ਫੈਮਿਲੀ ਵਰਗਾ ਇਕੱਠਾ ਕਰਕੇ ਰੱਖਣਾ। ਸਾਡੀ ਇਹ ਗਲੀ ਨਹੀਂ ਗੀ, ਸਾਡੀ ਇੱਕ ਫੈਮਿਲੀ ਹੈਗੀ ਹੈ।
ਅੱਜ ਤੁਹਾਨੂੰ ਨਵਾਂ ਪਜਾਮਾ ਕੁੜਤਾ ਪਾ ਕੇ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਹਾਂਜੀ ਸਰ, ਕੀ ਨਾਮ ਜੀ? ਅੱਜ ਜਿਹੜਾ ਜਾਗਰਣ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ।
ਸਭ ਨਾਲੋਂ ਪਹਿਲਾਂ ਮੈਂ ਬੋਲਾਂਗਾ, ਜੈ ਸ਼ੇਰਾਂ ਵਾਲੀ ਮਾਤਾ।
ਠੀਕ।
ਮੇਰਾ ਨਾਮ ਸੋਨੂ ਹੈ। ਮੈਂ ਚਾਹੁੰਦਾ ਹਰ ਸਾਲ ਇਸ ਤਰ੍ਹਾਂ ਹੀ ਗਲੀ 'ਚ ਜਾਗਰਣ ਹੁੰਦਾ ਰਹੇ ਤੇ ਆਪਣੇ ਜਿੰਨੇ ਵੀ ਮੈਂਬਰ ਹੈਗੇ ਨਾ, ਇਹਨਾਂ ਨੂੰ ਮਾਤਾ ਰਾਣੀ ਵੱਖਰੇ ਨਾ ਹੋਣ ਦੇਵੇ। ਹਰ ਸਾਲ ਜਾਗਰਣ ਹੋਵੇ, ਸਾਰੇ ਖੁਸ਼ ਸੁਖੀ ਰਹਿਣ ਤੇ ਮਹਾਮਾਈ ਆਪਣਾ ਹੱਥ ਸਾਰਿਆਂ ਤੇ ਰੱਖੇ। ਬਸ ਜੀ।
ਅੱਜ ਪੰਜਾਬ ਦੇ ਵਿੱਚ ਇੰਨਾ ਨਸ਼ਾ ਹੈਗਾ, ਪਰ ਇਹ ਗਲੀ ਇਕਜੁੱਟ ਹੋ ਕੇ ਇਸ ਗਲੀ ਦੇ ਮੁੰਡਿਆਂ ਨੂੰ, ਜਿਹੜੀ ਯੁਵਾ ਪੀੜ੍ਹੀ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦੀ ਹਾਂ, ਮੈਂ ਬਹੁਤ ਖੁਸ਼ ਹੂੰ। ਸਾਡੇ ਬੱਚੇ ਇਤਨੇ ਲਾਇਕ ਔਰ ਇਤਨੇ ਸਮਝਦਾਰ ਹੈ, ਨਸ਼ੇ ਤੋਂ ਵੀ ਦੂਰ ਹੈ ਔਰ ਪਰਮਾਤਮਾ ਵੱਲ ਲੱਗੇ, ਰੱਬ ਵਾਲੇ ਪਾਸੇ ਲੱਗੇ, ਤੇ ਇਸ ਤੋਂ ਵੱਡੀ ਖੁਸ਼ੀ ਸਾਨੂੰ ਹੋਰ ਕੀ ਹੋਏਗੀ? ਤੇ ਅਸੀਂ ਚਾਹੁੰਦੇ ਸਾਡੇ ਅੱਗੇ ਜਿਹੜੀ ਨਵੀਂ ਪੀੜ੍ਹੀ ਹੈ, ਉਹ ਵੀ ਇਸ ਤਰ੍ਹਾਂ ਦੀ ਹੋਵੇ ਜਿਸ ਤਰ੍ਹਾਂ ਦੀ ਇਹ ਹੈਗੇ। ਸਾਨੂੰ ਬੜੀ ਖੁਸ਼ੀ ਹੈ, ਬਹੁਤ ਖੁਸ਼ੀ ਸਾਨੂੰ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਅੱਜ
ਮੇਰਾ ਨਾਮ ਜੀ ਕੈਪਟਨ ਸਿੰਘ ਸਿੱਧੂ। ਹਾਂਜੀ।
ਜੋ ਅੱਜ ਜਾਗਰਣ ਕੀਤਾ ਗਿਆ, ਕੀ ਕਹਿਣਾ ਚਾਹੋਗੇ ਸੰਗਤ ਬਾਰੇ?
ਇਹ ਜਾਗਰਣ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਸੰਪੂਰਨ ਹੋ ਰਿਹਾ ਜੀ। ਖੁਸ਼ੀਆਂ ਸਾਰੇ ਖੇੜੇ ਵੰਡੇ ਜਾ ਰਹੇ ਨੇ। ਆ ਸਾਡੇ ਸਾਰੇ ਭਰਾ ਖੜੇ ਨੇ, ਸੰਗਤ ਸਾਰੀ ਬਹੁਤ ਖੁਸ਼ ਆ, ਨੱਚ ਟੱਪ ਰਹੀ ਆ ਤੇ ਅਸੀਂ ਮਹਾਰਾਣੀ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਇਕੱਠ ਹੁੰਦਾ ਰਹੇ ਤੇ ਖੁਸ਼ੀਆਂ ਜਿਹੜੀਆਂ ਸਾਨੂੰ ਸਾਰਿਆਂ ਨੂੰ ਮਹਾਰਾਣੀ ਇਸ ਤਰ੍ਹਾਂ ਦਿੰਦੀ ਰਹੇ ਤੇ ਜਾਗਰਣ ਹਰ ਸਾਲ ਕਰਾਈਏ।
ਪ੍ਰਾਰਥਨਾ ਕਰਦੇ ਕਿ ਜਿਸ ਤਰ੍ਹਾਂ ਤੁਸੀਂ ਯੂਨਿਟ ਬਣਾਇਆ ਭਰਾਵਾਂ ਨੇ 17 ਬੰਦੇ, ਤੇ ਇਹ ਹਮੇਸ਼ਾ ਬਣਿਆ ਰਵੇ ਔਰ ਅਗਲੇ ਸਾਲ ਇਸ ਤੋਂ ਵੀ ਵਧੀਆ ਜਾਗਰਣ ਹੋਵੇ। ਇਹ ਵੀ ਹੁਣ ਬਹੁਤ ਵਧੀਆ, ਬਹੁਤ ਮਨ ਖੁਸ਼ ਹੋਇਆ ਹੈ ਕਿ ਅਹਿਸਾਸ ਇਸ ਤਰ੍ਹਾਂ ਹੋ ਰਿਹਾ ਕਿ ਆਪਣੇ ਘਰ ਵਿੱਚ ਹੀ ਆਪਾਂ ਬੈਠੇ ਕਰਦੇ ਜਾਗਰਣ, ਤੇ ਬਹੁਤ ਮਨ ਖੁਸ਼ ਹੋਇਆ। ਤੇ ਅਗਲੀ ਵਾਰ ਮੈਂ ਭਰਾਵਾਂ ਅੱਗੇ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਇਕਜੁੱਟ ਹੋ ਕੇ ਇਹ ਹਰ ਸਾਲ ਇਹ ਰੌਣਕਾਂ ਲਾਉਂਦੇ ਰਹੋ ਔਰ ਮੇਰੇ ਭਰਾਵਾਂ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ ਔਰ ਯੂਨਿਟ ਨੂੰ ਤੋੜਨ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦੀ ਮਹਾਮਾਈ ਉਹਨਾਂ ਨੂੰ ਦੇਖੇ।
ਬਹੁਤ ਵਧੀਆ। ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਅੱਜ ਦੇ ਜਾਗਰਣ ਬਾਰੇ ਜਾਣਕਾਰੀ।
ਮੇਰਾ ਨਾਮ ਹੈ ਜੀ ਪਾਰਸ ਠਾਕੁਰ। ਮੈਂ ਗਲੀ ਨੰਬਰ 10 ਜੋੜਾ ਫਾਟਕ ਦਾ ਨਿਵਾਸੀ ਹਾਂ ਜੀ। ਅੱਜ ਮਾਤਾ ਰਾਣੀ ਦਾ ਅਸੀਂ ਜਾਗਰਣ ਕਰਾਇਆ ਜੀ। ਬੜਾ ਧੂਮ-ਧਾਮ ਨਾਲ ਸਾਰੀ ਗਲੀ ਨੇ ਬੜੇ ਧੂਮ-ਧਾਮ ਨਾਲ ਜਾਗਰਣ ਮਨਾਇਆ ਜੀ ਤੇ ਬਹੁਤ ਹੀ ਆਨੰਦ ਨਾਲ ਸਾਰੀ ਸੰਗਤ ਨੇ ਆਪਣਾ ਦਿਲ ਖੁਸ਼ ਕੀਤਾ ਜੀ।
ਠੀਕ ਹੈ।
ਜਾਗਰਣ ਦੇ ਮਾਧਿਅਮ ਨਾਲ ਆਪਣੇ ਗਲੀ ਤੇ ਪਰਿਵਾਰ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਜੀ ਸਭ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਸਾਰੇ ਮਿਲ ਜੁਲ ਕੇ ਰਹਿਣ, ਚਾਹੇ ਧਰਮ ਦੇ ਨਾਮ ਤੇ ਹੈ, ਚਾਹੇ ਆਪਸੀ ਹੈ, ਕੋਈ ਭਾਈਚਾਰਾ ਰਵੇ, ਫੁੱਟ ਨਾ ਹੋਵੇ ਕਿਸੇ ਦੇ ਵਿੱਚ, ਕੋਈ ਲੜਾਈ ਝਗੜਾ ਨਾ ਹੋਵੇ, ਸਾਰੇ ਇਕੱਠੇ ਰਹਿਣ ਤੇ ਬਹੁਤ ਵਧੀਆ ਮਿਲ ਜੁਲ ਕੇ ਰਹਿਣ ਜੀ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜਿਹੜਾ ਅੱਜ ਜਾਗਰਣ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ।
ਮੇਰਾ ਨਾਮ ਵਿਜੇ ਕੁਮਾਰ ਹੈ। ਅੱਜ ਦਾ ਜਾਗਰਣ ਬਹੁਤ ਅੱਛਾ ਹੈ ਅਤੇ ਇਹ ਜ਼ਿੰਦਗੀ ਦਾ ਪਹਿਲਾ ਦਿਨ ਹੈ ਕਿ ਜਿਹੜਾ ਮੈਂ ਅੱਜ ਜਾਗਿਆ ਇੰਨਾ। ਬਹੁਤ ਵਧੀਆ ਦਿਨ ਹੈ।
ਮਹੰਤ ਦੀ ਸੇਵਾ ਕਿਸ ਤਰ੍ਹਾਂ ਦਾ ਮਹਿਸੂਸ
ਤਨ ਮਨ ਤਨ ਮਨ ਖੁਸ਼ ਹੋ ਗਿਆ।
ਠੀਕ ਹੈ ਜੀ।